ਐਦਾਂ ਠੀਕ ਲੱਗਦਾ ਨਾ।
ਲਿਆ ਫੜਾ ਦੇ ਮੈਨੂੰ ਇਹ ਤਾਂ।
ਨਹੀਂ ਨਹੀਂ,
ਹਾਂ, ਬੋਲ ਤੂੰ ਦੇਖ ਦੋ ਕੇਸ ਬੋਲ।
ਬੋਲੋ ਬੋਲੋ।
ਬੋਲਣਾ ਨਹੀਂ। ਡਰੋਨ ਸ਼ੋ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ, ਆਪਣੀ ਕਿਸਮ ਦਾ ਪਹਿਲਾ ਪੰਜ ਸੌ ਡਰੋਨਸ ਦੇ ਨਾਲ ਇਹ ਡਰੋਨ ਸ਼ੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ। ਇਸ ਵਕਤ ਅਸਮਾਨ ਦੇ ਵਿੱਚ ਪੰਜ ਸੌ ਡਰੋਨਸ ਇਕੱਠੇ ਆਪਣੀ ਪੂਰੀ ਲੈਅ ਦੇ ਵਿੱਚ ਚੱਲਦੇ ਹੋਏ। ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਜਦੋਂ ਹਿੰਦੂ ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਬਾਬਾ ਤੇਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ, ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ ਹਿੰਦੂ ਧਰਮ ਦੀ ਰੱਖਿਆ ਕੀਤੀ ਸੀ ਤੇ ਹਿੰਦੂ ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ। ਅੱਜ ਇਹ ਡਰੋਨ ਸ਼ੋਅ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤ ਖਾਲਸਾ ਅਨੰਦਪੁਰ ਸਾਹਿਬ ਦੇ ਵਿੱਚ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਤਾਏ।
ਹਿੰਦੁਸਤਾਨ ਦੇ ਤਖਤ ਉੱਤੇ ਬੈਠੇ ਬਾਦਸ਼ਾਹ ਔਰੰਗਜ਼ੇਬ ਦੀ ਦਿਲੀ ਇੱਛਾ ਸੀ ਕਿ ਪੂਰੇ ਮੁਲਕ ਦਾ ਮਜ਼ਹਬ ਇਸਲਾਮ ਹੋਣਾ ਚਾਹੀਦਾ, ਜਿਸ ਕਰਕੇ ਉਹਨੇ ਲੁਕਾਈ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਉਸਨੇ ਗੈਰ ਮੁਸਲਿਮ ਲੋਕਾਂ ਉੱਤੇ ਜਜ਼ੀਆ ਲਗਾਇਆ। ਹਜ਼ਾਰਾਂ ਲੋਕਾਂ ਨੂੰ ਰੋਜ਼ ਦੀਨ ਕਬੂਲਣ ਵਾਸਤੇ ਮਜਬੂਰ ਕੀਤਾ ਜਾਂਦਾ, ਜ਼ਬਰਦਸਤੀ ਜਨੇਊ ਲੁਹਾਏ ਗਏ, ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ। ਇਸੇ ਦੌਰਾਨ ਉਸਨੇ ਆਪਣੇ ਸਿਪਾਹ ਸਲਾਰ ਇਫਤਿਹਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜਬਰੀ ਧਰਮ ਤਬਦੀਲੀ ਕਰਨ ਵਾਸਤੇ ਭੇਜਿਆ।
ਕਸ਼ਮੀਰੀ ਬ੍ਰਾਹਮਣ ਆਪਣਾ ਧਰਮ ਬਚਾਉਣ ਲਈ ਕਈ ਹੋਰ ਥਾਵਾਂ ਤੇ ਵੀ ਗਏ, ਪਰ ਕਿਸੇ ਨੇ ਨਹੀਂ ਉਹਨਾਂ ਦੀ ਬਾਂਹ ਨਾ ਫੜੀ। ਅਖੀਰ ਉਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਇਲਾਵਾ ਕੋਈ ਹੋਰ ਨਜ਼ਰ ਨਹੀਂ ਸੀ।
ਅਨੰਦਪੁਰ ਸਾਹਿਬ ਗੁਰੂ ਕਾ ਮਹਿਲ ਭੋਰਾ ਸਾਹਿਬ, ਜਿੱਥੇ ਕਸ਼ਮੀਰੀ ਪੰਡਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਫਰਿਆਦ ਲੈ ਕੇ ਆਏ ਸਨ।
ਜੋ ਔਰੰਗਜ਼ੇਬ ਕੋਲੋਂ ਹਿੰਦੂ ਧਰਮ ਦੀ ਰੱਖਿਆ ਤਾਂ ਗੁਰੂ ਜੀ ਨੇ ਉਹਨਾਂ ਦਾ ਦੁੱਖੜਾ ਸੁਣ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੁੰਦਰ। ਨਵੰਬਰ ਸੋਲਾਂ ਸੌ ਪਝੱਤਰ ਈਸਵੀ ਵਾਕਿਆ ਸੀ ਦਿੱਲੀ ਸ਼ਹਿਰ, ਦਿਲ ਦਹਿਲਾ ਦੇਣ ਵਾਲਾ ਵਾਕਿਆ, ਜਦੋਂ ਗੁਰੂ ਸਾਹਿਬ ਲੁਕਾਈ ਤੇ ਜ਼ੁਲਮ ਕਰਨ ਵਾਲੇ ਸੰਸਾਰੀ ਬਾਦਸ਼ਾਹ ਦੇ ਅੱਗੇ ਦੀਵਾਰ ਬਣ ਕੇ ਖੜੇ ਹੋਏ। ਦਿੱਲੀ ਦਾ ਚਾਂਦਨੀ ਚੌਕ ਗਵਾਹ ਬਣਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਜ਼ਾਲਿਮ ਨੇ ਇਸਲਾਮ ਕਬੂਲਣ ਵਾਸਤੇ ਕਿਹਾ। ਭਾਈ ਸਾਹਿਬ ਦੇ ਇਨਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਪੂਰੀ ਖਲਕਤ ਦੇ ਸਾਹਮਣੇ ਲੱਕੜ ਦੀਆਂ ਦੋ ਸ਼ਤੀਰੀਆਂ ਦੇ ਵਿੱਚ ਚੰਗੀ ਤਰ੍ਹਾਂ ਨੂੜ ਕੇ ਜ਼ਾਲਿਮਾਨਾ ਤਰੀਕੇ ਦੇ ਨਾਲ ਸਿਰ ਉੱਤੇ ਆਰਾ ਚਲਾ ਕੇ ਚੀਰਿਆ। ਪਰ ਭਾਈ ਮਤੀ ਦਾਸ ਅਡੋਲ ਜਪਜੀ ਸਾਹਿਬ ਜੀ ਦੀ ਤਰ੍ਹਾਂ ਨਹੀਂ ਡੋਲੇ।
ਭਾਈ ਮਤੀ ਦਾਸ ਜੀ ਦੀ ਸ਼ਹਾਦਤ ਦਾ ਅਦਭੁਤ ਦ੍ਰਿਸ਼ ਇਹ ਪੰਜ ਸੌ ਡਰੋਨਸ ਦੇ ਜ਼ਰੀਏ।
ਦਲੇਰੀ ਅਤੇ ਸ਼ਹਾਦਤ ਦਾ ਇਹ ਅਲੌਕਿਕ ਮੰਜ਼ਰ ਜਿਵੇਂ ਕਹਿ ਰਿਹਾ ਹੋਵੇ, ਗੁਰੂ ਦਾ ਪਿਆਰਾ ਹੈ, ਸੀਸ ਉੱਤੇ ਆਰਾ ਹੈ, ਕੌਤਕ ਅਵੱਲਾ, ਇਹ ਕੀ ਹੋਈ ਜਾਂਦਾ ਹੈ। ਫਿਰ ਉਹਨਾਂ ਤਅੱਸਬੀ ਜੱਲਾਦਾਂ ਨੇ ਇੱਕ ਹੋਰ ਵੱਡਾ ਸਾਰਾ ਦੇਗਚਾ ਮੰਗਵਾਇਆ। ਉਸ ਹੇਠਾਂ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕੀਤਾ ਤੇ ਭਾਈ ਦਿਆਲ ਦਾਸ ਜੀ ਨੂੰ ਉਸ ਵਿੱਚ ਬੈਠਣ ਲਈ ਕਿਹਾ। ਭਾਈ ਦਿਆਲ ਦਾਸ ਜੀ ਮੁਸਕਰਾਉਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਸਕਾਰ ਕਰ ਉਸ ਦੇਗਚੇ ਵਿੱਚ ਬੈਠੇ।
ਭਾਈ ਦਿਆਲਾ ਜੀ ਦੀ ਸ਼ਹਾਦਤ, ਜਿਨ੍ਹਾਂ ਨੂੰ ਗਰਮ ਗਰਮ ਤੇਗ ਦੇ ਵਿੱਚ ਪਾਣੀ ਉਬਾਲ ਕੇ ਉਹਨਾਂ ਦੇ
ਪਹਿਲਾਂ ਉਹਨਾਂ ਦੇ ਸਰੀਰ ਉੱਤੇ ਛਾਲੇ ਪਏ, ਫਿਰ ਚਮੜੀ ਫਟਣ ਲੱਗੀ ਅਤੇ ਚਰਬੀ ਵੱਖ ਹੋਣ ਲੱਗੀ।
ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ।
ਅੰਤ ਉਹਨਾਂ ਦੇ ਜਿਸਮ ਦੀਆਂ ਹੱਡੀਆਂ ਵੀ ਵੱਖਰੀਆਂ ਹੋਣ ਲੱਗੀਆਂ।
ਪਰ ਉਹਨਾਂ ਦੇ ਮੁਖਾਰਬਿੰਦ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਪੂਰੀ ਫਿਜ਼ਾ ਵਿੱਚ ਗੂੰਜਦੀ ਰਹੀ। ਉਧਰ ਦੇਗ ਇੱਕ ਚੁੱਲ੍ਹੇ ਤੇ ਨਜ਼ਰ ਆਈ, ਵਿੱਚ ਦੇਹ ਪਈ ਕਿਸੇ ਦੀ ਜਲਦੀ ਏ, ਸ਼ੂੰ ਸ਼ੂੰ ਕਰਕੇ ਹੈ ਲਹੂ ਸੜਦਾ, ਚਿਰੜ ਚਿਰੜ ਕਰਕੇ ਚਰਬੀ ਢਲਦੀ ਏ। ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾਂ ਚ ਚੱਲਦੀ। ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਨੂੰ ਉਹਨਾਂ ਦਰਿੰਦਿਆਂ ਨੇ ਰੂੰ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾੜ।
ਭਾਈ ਸਤੀ ਦਾਸ ਜੀ ਦੀ ਸ਼ਹਾਦਤ।
ਭਾਈ ਸਤੀ ਦਾਸ ਜੀ ਵੀ ਆਪਣੇ ਭਰਾ ਭਾਈ ਮਤੀ ਦਾਸ ਵਾਂਗ ਅਡੋਲ ਸ਼ਾਂਤ ਚਿੱਤ ਖੜੇ ਬਾਣੀ ਪੜ੍ਹਦੇ ਹੋਏ ਸ਼ਹੀਦ। ਤਿੰਨਾਂ ਸਿੱਖਾਂ ਦੀਆਂ ਸ਼ਹੀਦੀਆਂ ਤੋਂ ਬਾਅਦ ਕਾਜ਼ੀ ਵਹਾਬੁਦੀਨ ਵੋਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਆਇਆ ਤੇ ਉਹਨਾਂ ਨੂੰ ਫਤਵਾ ਪੜ੍ਹ ਕੇ ਸੁਣਾਉਣ ਲੱਗਾ, ਕਮਾਲ ਕਰਾਮਾਤ ਜਾਂ ਦੀਨ ਇਸਲਾਮ। ਗੁਰੂ ਜੀ ਨੇ ਕਾਜ਼ੀ ਦੀਆਂ ਦੋਨਾਂ ਸ਼ਰਤਾਂ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਮੈਂ ਜ਼ਬਰਦਸਤੀ ਮਜ਼ਹਬ ਤਬਦੀਲ ਕਰਨ ਦੇ ਖਿਲਾਫ ਹਾਂ। ਮੈਨੂੰ ਕੋਈ ਵੀ ਮੇਰੇ ਪਰਹਿਤ, ਮਜ਼ਲੂਮਾਂ ਦੀ ਰਾਖੀ ਤੇ ਮਨੁੱਖੀ ਅਧਿਕਾਰਾਂ ਲਈ ਕੀਤੇ ਬਚਨਾਂ ਤੋਂ ਡੁਲਾ ਨਹੀਂ ਸਕਦਾ। ਕਾਜ਼ੀ ਨੇ ਝੁੰਝਲਾਉਂਦੇ ਹੋਏ ਜੱਲਾਦ ਨੂੰ ਇਸ਼ਾਰਾ ਕੀਤਾ ਤੇ ਜੱਲਾਦ ਸੈਯਦ ਜਲਾਲੁਦੀਨ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸੀਸ ਧੜ ਨਾਲੋਂ ਵੱਖ ਕਰ ਦਿੱਤਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦ ਹੋਣ ਦਾ ਦ੍ਰਿਸ਼ ਡਰੋਨਸ ਦੇ ਜ਼ਰੀਏ ਆਸਮਾਨ ਦੇ ਵਿੱਚ ਚਮਕਦਾ ਹੋਇਆ।
ਦੀਗਰ ਗੋਰ ਦਵੀਸ ਪ੍ਰਭਪੁਰ ਕੀਆ ਬਿਆਨ, ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨਹੂ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਭਾਈ ਜੈਤਾ ਜੀ ਜੋ ਇੱਕ ਰੰਗਰੇਟਾ ਸਿੱਖ ਸਨ, ਗੁਰੂ ਸਾਹਿਬ ਦਾ ਪਵਿੱਤਰ ਸੀਸ ਪੜਾਅ ਦਰ ਪੜਾਅ ਬਾਗਪਤ, ਤਰਾਵਲੀ, ਅੰਬਾਲਾ, ਨਾਭਾ ਸਾਹਿਬ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪਹੁੰਚ ਗਏ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਸ੍ਰੀ ਕੀਰਤਪੁਰ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਲੈ ਆਏ। ਸ੍ਰੀ ਗੁਰੂ ਗੋਬਿੰਦ ਰਾਏ ਜੀ ਨੇ ਭਾਈ ਜੈਤਾ ਜੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਕਿਹਾ, ਰੰਗਰੇਟਾ ਗੁਰੂ ਕਾ ਬੇਟਾ।
ਜੋਤੀ ਜੋਤ ਰਲੀ ਸੰਪੂਰਨ ਥੀ ਲਾਰਾ। ਜੋਤੀ ਜੋਤ ਰਲੀ
ਅਸਮਾਨ ਦੇ ਵਿੱਚ ਪੰਜ ਸੌ ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਸੀਨ ਦਿਖਾਉਂਦੇ ਹੋਏ ਪੰਜਾਬ ਸਰਕਾਰ ਵੱਲੋਂ ਵਿਰਾਸਤ ਖਾਲਸਾ ਵਿੱਚ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ। ਤਿਲਕ ਜੰਜੂ ਰਾਖਾ ਪ੍ਰਭੂ ਤਾਕਾ। ਇਸ ਸਾਲ ਅੱਜ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ
ਇੱਕ
ਦੁਨੀਆ ਦੇ
ਸ਼ਹਾਦਤ ਦੇ ਸਾਢੇ ਤਿੰਨ ਸੌ
ਹਰੇਕ ਜਗ੍ਹਾ ਤੇ ਜਿੱਥੇ ਜਿੱਥੇ ਵੀ ਕੋਈ ਭਾਰਤੀ ਰਹਿੰਦਾ ਹੈ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਮਨਾ ਰਿਹਾ ਹੈ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ।
ਪੰਜਾਬ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇਹ ਦਿਹਾੜਾ ਮਨਾ ਰਹੇ ਨੇ, ਜਿੱਥੇ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਪੱਚੀ ਨਵੰਬਰ ਨੂੰ ਗੁਰੂ ਸਾਹਿਬ ਦਾ ਸ਼ਹੀਦੀ ਦਿਵਸ ਮਨਾਇਆ ਜਾਣਾ ਹੈ ਤੇ ਉਸ ਦੇ ਨਾਲ ਹੀ ਅਨੰਦਪੁਰ ਸਾਹਿਬ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਵਿੱਚ ਮਨਾਇਆ ਜਾਣਾ ਹੈ। ਉੱਥੇ ਹੀ ਉਨੱਤੀ ਨਵੰਬਰ ਨੂੰ।